ਸਤਿ ਸ਼੍ਰੀ ਅਕਾਲ, ਕਿਵੇਂ ਕੀ ਹਾਲ ਚਾਲ? ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਬਿਨਾਂ ਟਾਈਮ ਕੀਤੇ ਖਰਾਬ ਕਰਦੇ ਹਾਂ video start.
Mr. India Pageant 2025, the Punjabi Munda Sukh Ratia.
ਹਾਂਜੀ, ਇਹ ਨੇ ਸਾਡੇ ਪੰਜਾਬ ਦੀ ਮਹਾਨ ਸ਼ਖਸੀਅਤ ਸ਼੍ਰੀ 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 Sukh Ratia ਜੀ। ਇਹਨਾਂ ਨੇ ਬੜੇ ਕਬੱਡੀ ਮੈਦਾਨਾਂ ਵਿੱਚ ਮੱਲਾਂ ਮਾਰੀਆਂ ਨੇ, ਜਿਨ੍ਹਾਂ ਵਿੱਚੋਂ ਸਭ ਦੇ ਇਹਨਾਂ ਚੌਂਟੇ ਚੁਕਾ ਦਿੱਤੇ ਤੇ ਅੱਜ ਇਹ ਸੈਲੀਬ੍ਰਿਟੀ ਹਨ। ਸੋ ਆਦਰ ਸਤਿਕਾਰ ਤੇ ਆਪ ਜੀ ਦੀਆਂ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਹੈ ਤੁਹਾਡੇ ਆਪਣੇ ਹਰਮਨ ਪਿਆਰੇ Sukh Ratia, Sukh Ratia, Sukh Ratia ਜੀ ਦਾ। ਇਹਨਾਂ ਨੇ ਪੰਜਾਬ ਨੂੰ ਗੰਦ ਸਿਖਾਉਣ ਵਿੱਚ ਕੋਈ ਕਸਰ ਨਹੀਂ ਛੱਡੀ।
ਹਾਂ।
ਇਹਨਾਂ ਨੇ ਨੌਜਵਾਨਾਂ ਨੂੰ ਦੱਸਿਆ ਕਿ ਕਿਵੇਂ ਲਾਈਵ ਆ ਕੇ ਗਾਲਾਂ ਕੱਢੀ ਦੀਆਂ ਨੇ
ਤੁਹਾਡੀ ਮਾਂ ਦੀ।
ਹਾਂ।
ਤੇ ਗੰਦ ਕਿਵੇਂ ਬਕੀਦਾ ਹੈ। ਤੇ ਗਾਲਾਂ ਕੱਢਣ ਤੋਂ ਲੈ ਕੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਤੋਂ ਮਾਫੀ ਮੰਗਣ ਤੱਕ ਦਾ ਸਫ਼ਰ ਇਹਨਾਂ ਨੇ ਬਹੁਤ ਕਠਿਨਾਈਆਂ ਭਰਿਆ ਕੱਢਿਆ।
Oh my God! Wow!
ਪਰ ਇਹਨਾਂ ਨੇ ਉਹ ਸਭ ਕਠਿਨਾਈਆਂ ਪਾਰ ਕਰਕੇ ਅੱਜ ਇੱਕ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਹੈ। ਇਹ ਮਿਸ ਮੈਰਿਕ ਸ਼ੋਅ ਜਿੱਤ ਚੁੱਕੇ ਨੇ ਮੇਰੇ ਵੀਰਿਓ। ਸੋ ਅੱਜ ਇਹਨਾਂ ਨੇ ਉਹ ਸ਼ੋਅ ਵਿੱਚ ਜਿੱਤ ਕੇ ਪੰਜਾਬੀਆਂ ਦਾ ਮਾਣ ਤਾਣ ਹੋਰ ਵੀ ਵਧਾਇਆ ਹੈ। ਇਸ ਤੋਂ ਬਾਅਦ ਸਰੋਤੇ ਇਹਨਾਂ ਨੂੰ ਕਮੈਂਟਾਂ ਵਿੱਚ ਹੋਰ ਵੀ ਮਿੱਠਾ ਪ੍ਰਸ਼ਾਦ ਦੇ ਰਹੇ ਨੇ ਕਿ ਸ਼ੋਅ ਕਰਨਾ ਹੀ ਸੀ ਤਾਂ ਕੋਈ ਚੱਜ ਦਾ ਕਰਦਾ, ਕਿੱਥੇ ਜਨਾਨੀਆਂ ਨਾਲ ਫਸ ਗਿਆ।
ਹਾਂ।
ਪਰ ਵੀਰੋ ਸਰੋਤਿਓ, ਤੁਹਾਨੂੰ ਦੱਸ ਦਈਏ ਕਿ ਇਹ Sukh Ratia ਜਨਾਨੀਆਂ ਨੂੰ ਹੀ ਟੈਲੈਂਟਡ ਮੰਨਦਾ ਹੈ, ਇਹ ਕੁੜੀਆਂ ਨੂੰ ਵੈਸੇ ਪਸੰਦ ਨਹੀਂ ਕਰਦਾ।
Wait a minute. Who are you?
ਹਾਂਜੀ, ਤੇ ਆਹ ਆ ਭਾਜੀ ਦੀ ਪਹਿਲੀ ਕਬੱਡੀ ਮੈਦਾਨ ਵਿੱਚ ਮੱਲ ਮਾਰੀ ਦੀ ਵੀਡੀਓ, ਜਿਸ ਵਿੱਚ ਭਾਜੀ ਨੂੰ ਉਸਤਾਦ ਮੰਨਦੇ ਹੋਏ ਉਸੇ ਕਬੱਡੀ ਨੂੰ ਪਾਉਣ ਲਈ ਚੇਲਾ ਉਸਤਾਦ ਜੀ ਦੇ ਗੋਡੀ ਹੱਥ ਲਗਾ ਰਿਹਾ ਹੈ। ਤੇ ਉਸਤਾਦ ਜੀ ਵੀ ਇੰਨੇ ਹੰਢੇ ਵਰਤੇ ਲੱਗ ਰਹੇ ਨੇ ਕਿ ਬੜੀ ਸ਼ਾਨ ਨਾਲ ਥਾਪੀ ਦੇ ਰੂਪ ਵਿੱਚ ਕਬੱਡੀ ਪਾਉਣ ਦਾ ਆਸ਼ੀਰਵਾਦ ਦੇ ਰਹੇ ਨੇ।
ਹਾਂ।
ਪਰ ਯਾਰ ਉਸਤਾਦ ਜੀ ਦਾ ਕੋਈ ਮੈਚ ਤਾਂ ਅਸੀਂ ਦੇਖਿਆ ਨਹੀਂ। ਇਹ ਸਿਮਰਨ, ਤੂੰ ਪਾਗਲ ਆ? ਮੈਚ ਪਿਆ ਤਾਂ ਸੀ।
ਹਾਂ।
ਕਿਹੜਾ? ਨਹੀਂ, ਉਹੀ ਮਨਜੀਤ ਕੌਰ ਵਾਲਾ।
Oh my God! Wow!
ਉਹ ਸੌਰੀ ਸੌਰੀ ਭਾਜੀ, ਮੈਨੂੰ ਭੁੱਲਣ ਦੀ ਬਿਮਾਰੀ ਆ। ਉਸਤਾਦ ਜੀ, ਗਰੀਬਣੀ ਨੂੰ ਮਾਫ ਕਰ ਦਿਓ ਪਲੀਜ਼, ਅੱਗੇ ਤੋਂ ਨਹੀਂ ਭੁੱਲਦੀ।
My God. ਬਦਤਮੀਜ਼।
ਜਿੱਦਾਂ ਤੂੰ ਮੈਰ ਸੰਧੂ ਦੀ ਭੰਡੀ ਕੀਤੀ, ਗੱਲ ਕਰ ਤੇਰੀ ਉਦਾਂ ਕਰ ਦਈਏ।
ਜਿੱਦਾਂ ਤੂੰ ਫੋਨ ਫੜ ਕੇ ਵੀਡੀਓ ਬਣਾਈ ਹੈ, ਗੱਲ ਕਰ, ਅਸੀਂ ਤੇਰੀ ਲੱਸੀ ਕਰ ਦਈਏ।
ਇੱਥੇ ਬੈਠੇ ਬੈਠੇ ਅਮਰੀਕਾ ਦੇ ਮੋਹਤਬਰ ਨੂੰ ਫੋਨ ਕਰ ਦਈਏ।
ਜਿਹੜਾ ਮੂੰਹ ਖੋਲ ਖੋਲ ਕੇ ਤੂੰ ਗੱਲ ਕਰਦਾ ਆ, ਗੱਲ ਕਰ, ਇਸੇ ਮੂੰਹ ਤੇ ਦੋ ਚਪੇੜਾਂ ਜੜ ਦਈਏ।
ਆ ਕੱਚੀਆਂ ਉਮਰਾਂ ਦੀ ਗੱਲ ਨਾ ਕਰ ਪੁੱਤ, ਡੌਂਕੀ ਲੱਗਦੀ ਨੀ ਨਿਆਣਿਆਂ ਤੋਂ।
ਤੂੰ ਮੂੰਹ ਬੰਦ ਕਰਕੇ ਕਾਕਾ ਅੰਦਰ ਵੜ ਜਾ, ਨਹੀਂ ਤਾਂ ਸਰਵਿਸ ਹੋ ਜੂ ਸਿਆਣਿਆਂ ਤੋਂ।
ਯਾਰ ਤੇਰਾ ਪੁੱਠੇ ਦਿਮਾਗ ਦਾ ਖਿਡਾਰੀ ਆ ਸਿਆਣਿਆਂ ਤੋਂ।
ਕੁੱਟ ਖਾਣ ਵਾਲੀਆਂ ਕਾਕਾ ਗੱਲਾਂ ਕਰਦਾ ਤੂੰ, ਕੁੱਟ ਖਾ ਬਹਿਣੀ ਨਿਆਣਿਆਂ ਤੋਂ।
ਆਪਦਾ ਇੰਟਰਵਿਊ ਵਾਲਾ ਕੰਮ ਰੱਖ ਅੰਕਲ ਜੀ, ਨਾ ਰੋਟ ਵਾਲੇ ਕੰਮਾਂ 'ਚ ਨਾ ਵੜੋ।
ਤੇਰੇ ਨਾਸਾਂ ਦਾ ਸੀਂਢ ਬਾਹਰ ਆ ਜਾਣਾ ਇੱਕ ਵੱਜੀ ਤੇ, ਐਵੇਂ ਨਾ ਸੁਪਨਿਆਂ ਦੀ ਬਹੁਤੀ ਪੌੜੀ ਚੜੋ।
ਮੈਂ ਤੇ ਬੂੰਦ ਪੰਗੇ ਲੈਣ ਗਿੱਜਾ ਆ, ਤੁਸੀਂ ਨਾ ਪੰਗਿਆਂ 'ਚ ਨਾ ਪੜੋ।
ਔਕਾਤ ਤੋਂ ਬਾਹਰ ਦੀਆਂ ਗੱਲਾਂ ਕਿਉਂ ਕਰਦੇ ਹੋ ਕਾਕਾ ਜੀ, ਜਰਾ ਆਪਣੇ ਪੈਰਾਂ ਤੇ ਤਾਂ ਖੜੋ।
भाईजान, कुछ ज्यादा नहीं हो गया ये? मतलब कुछ
ਜੇ ਨਸ਼ੇ ਵਾਲਾ ਖੋਖਾ ਵੇ ਤੇ ਪਾਣ ਵੀ ਤੇ ਹੁੰਦਾ ਹੀ ਆ।
ਜਿਹੜੀਆਂ ਪੋਸਟਾਂ ਪਾਉਣਾ ਇੰਸਟਾ ਤੇ, ਉਹ ਤੇ ਗਾਲਾਂ ਵਾਹਣ ਵੀ ਤਾਂ ਹੁੰਦਾ ਹੀ ਆ।
ਜੇ 60 ਲੱਖ ਲੱਗਾ ਵੀ ਨਾ ਜੱਟ ਦੇ ਪੁੱਤ ਦਾ ਮੂਰਖਾ, ਪਰ ਮਾਣ ਵੀ ਤੇ ਹੁੰਦਾ ਹੀ ਆ।
ਤੇ ਜੇ ਦੋ ਚਪੇੜਾਂ ਲੱਗੀਆਂ ਹੁਣ ਮੂੰਹ ਤੇ, ਤਾਂ ਸੁੱਜਿਆ ਚਿਹਰਾ ਪਹਿਚਾਣ ਵੀ ਤਾਂ ਹੁੰਦਾ ਨਾ।
ਸਿੱਧਾ ਵੱਜਿਆ ਤੇ ਨੱਚ ਕਿ ਸੂਬੇਦਾਰ ਝੂਠ।
ਆਹਾ।
ਸਿੱਧਾ ਵੱਜਿਆ।
ਬਲੱਡ ਰਿਪੋਰਟ ਵੀ ਲਾਇਲਟੀ ਸ਼ੋ ਕਰਦੀ ਹੈ ਮਿੱਤਰਾਂ ਦੀ।
ਬਲੱਡ ਰਿਪੋਰਟ ਕਰਾਈ ਸੀ ਜਾਂ ਪੀਤੀ ਹੋਈ ਸੀ ਮਿੱਤਰਾਂ ਦੀ?
ਪਰ ਮਾੜੇ ਬੰਦਿਆਂ ਨੂੰ ਲੱਗਦਾ ਲੋੜ ਹੈ ਛਿੱਤਰਾਂ ਦੀ।
ਘਾਟ ਤੈਨੂੰ ਵੀ ਵੀਰੇ ਉਹੀ ਆ, ਤੂੰ ਸ਼ਾਇਰੀ ਕਰਦਾ ਜਿਤਰਾਂ ਦੀ।
ਵੀਡੀਓ ਸਾਡੀ ਨੂੰ ਇੰਜ ਫਾਰਵਰਡ ਕਰਦੇ ਜਿਵੇਂ ਕੋਈ ਬਲੈਕ ਕਰਦਾ ਟਿਕਟਾਂ ਪਿਕਚਰਾਂ ਦੀ।
ਤਾਂ ਹੀ ਤੂੰ ਸ਼ਾਇਰੀ ਕਰਨ ਲੱਗਿਆ ਕੋਈ ਖਰੀਦਦਾ ਨਹੀਂ ਹੋਣਾ ਟਿਕਟਾਂ ਤੇਰੇ ਪਿਕਚਰਾਂ ਦੀ।
ਅਕਾਲ ਪੁਰਖ ਦਾ ਹੱਥ ਹੋਵੇ ਬੰਦੇ ਉੱਤੇ, ਫਿਰ ਕਿਉਂ ਫਿਕਰ ਕਰਨੀ ਲੋਕਾਂ ਦੇ ਟੀਚਰਾਂ ਦੀ।
ਜਿੱਦਾਂ ਦੀ ਸ਼ਾਇਰੀ ਵੀਰੇ ਤੂੰ ਕਰਦਾ, ਫਿਕਰ ਕਰਨੀ ਤਾਂ ਬਣਦੀ ਆ ਤੇਰੀ ਲੋਕਾਂ ਦੀਆਂ ਟੀਚਰਾਂ ਦੀ। ਹਾਂਜੀ, ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡੇ ਚੈਨਲ ਦੀ ਰੀਚ ਵੱਧ ਸਕੇ। ਸੋ ਮਿਲਦੇ ਹਾਂ ਕੱਲ ਹੋਰ ਇੱਕ ਨਵੀਂ ਵੀਡੀਓ ਦੇ ਨਾਲ। ਚਲੋ ਜੀ, ਤਦ ਤੱਕ ਸਤਿ ਸ਼੍ਰੀ ਅਕਾਲ।
ਖੋਰੇ ਕਿਹੜੀ ਯਾਰੀ ਦੀ ਦੁਹਾਈ ਜਾਨਾ ਪਾਈ, ਹੱਥ ਤੇਰਾ ਸਿਮਰਨ ਕੇ ਆਵੇ।